ਹੂੰ ਇਹਨੂੰ ਜ਼ਿਆਦਾ ਹੋ ਰਹੀ ਹੈ ਯਾਰ ਨਾ। ਬਹੁਤ ਟਾਈਮ ਬਾਅਦ ਆਇਆ ਹਾਂ ਮੈਂ ਉਰੇ।
ਫਾਈਨਲੀ ਗਾਇਜ਼, ਵਾਲਾਂ ਦੀ ਕਟਿੰਗ ਹੋ ਗਈ ਤੇ ਚੱਲ ਦੇਂਗੇ ਸ਼ਾਪ ਤੇ।
ਠੀਕ ਹੈ, ਅੱਜ ਬਣੇ ਨੇ ਆਪਣੇ ਘਰੇ ਕੜੀ ਚੌਲ ਤੇ ਹੁਣ ਕੜੀ ਚੌਲ ਟੇਸਟ ਕਰਕੇ ਦੇਖਦੇ ਹਾਂ ਕਿ ਕਿਵੇਂ ਨੇ। So hey guys, good morning, welcome to my new vlog. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਜ਼, ਵਾਲਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ ਕਿ ਵਾਲ ਬਹੁਤ ਜ਼ਿਆਦਾ ਵੱਡੇ ਹੋ ਰਹੇ ਨੇ। ਛੋਟੇ ਵਾਲ ਨੇ ਉਹ ਝੜਦੇ ਵੀ ਘੱਟ ਨੇ ਤੇ ਵਧੀਆ ਗਰੋ ਵੀ ਹੋ ਜਾਂਦੇ ਨੇ, ਤੇ ਵੱਡੇ ਵਾਲ, ਜਿੰਨੇ ਵੱਡੇ ਵਾਲ ਹੁੰਦੇ ਨੇ ਉਨੇ ਵੱਧ ਝੜਦੇ ਨੇ। ਦੋ ਤਿੰਨ ਦਿਨ ਹੋ ਗਏ ਤੇ ਮੈਨੂੰ ਸੋਚਦੇ ਨੂੰ ਵੀ ਚਲੋ ਅੱਜ ਜਾਂਦੇ, ਕੱਲ ਨੂੰ ਜਾਂਦੇ ਹੈਗੇ, ਪਰ ਟਾਈਮ ਨਹੀਂ ਲੱਗਿਆ ਹੈਗਾ।
ਤਾਂ ਚਲੋ ਬਈ, ਮੈਂ ਚੱਲਦਾਗਾ ਮੋਟਰਸਾਈਕਲ ਤੇ ਵਾਲ ਕਟਾਉਣ ਵਾਸਤੇ ਦੁਕਾਨ ਤੇ।
ਤੇ ਹਸਪੀਟਲ ਤੋਂ।
ਦੇਖੀ, ਐ ਚੱਕ ਕੇ ਬਸ।
ਫਾਈਨਲੀ ਗਾਇਜ਼, ਵਾਲਾਂ ਦੀ ਕਟਿੰਗ ਹੋ ਗਈ ਤੇ ਚੱਲ ਦੇਂਗੇ ਸ਼ਾਪ ਤੇ।
ਇਹ ਵਾਲਾਂ ਦੀ ਕਟਿੰਗ ਕਰਵਾਉਣ ਤੋਂ ਬਾਅਦ ਮੈਂ ਪਹੁੰਚ ਗਿਆ ਦੁਕਾਨ ਤੇ। ਵਾਲ ਕਟਾਉਂਦੇ ਕਟਾਉਂਦੇ ਨਾ ਨੀਂਦ ਆਉਣ ਲੱਗ ਜਾਂਦੀ ਹੈ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ, ਤਕਰੀਬਨ ਡੇਢ ਘੰਟਾ ਲੱਗ ਗਿਆ ਹੋਣਾ ਮੇਰੇ ਵਾਲਾਂ ਤੇ। ਐ ਹੋ ਰਿਹਾ ਸੀ ਵੀ ਸੋ ਜਾ ਉੱਥੇ। ਮੈਂ ਸੋਚ ਰਿਹਾ ਸੀ ਮੈਂ ਚੱਲ ਸੋ ਹੀ ਜਾਂਦੇ ਹੈਗੇ, ਪਰ ਯਾਰ ਆਪਾਂ ਸੋ ਨਹੀਂ ਨਾ ਸਕਦੇ। ਕਾਫੀ ਟਾਈਮ ਲੱਗ ਗਿਆ, ਦਾੜੀ ਵੀ ਕਟਾਤੀ ਤੇ ਵਾਲ ਵੀ ਕਟਾਤੇ। ਪਹਿਲਾਂ ਦੀ ਲੁੱਕ ਤੇ ਹੁਣ ਦੀ ਲੁੱਕ ਦੇ ਵਿੱਚ ਬਹੁਤ ਫਰਕ ਪੈ ਗਿਆ। ਵੈਸੇ ਤਾਂ ਮੈਨੂੰ ਛੋਟੇ ਵਾਲ ਵਧੀਆ ਨਹੀਂ ਲੱਗਦੇ, ਪਰ ਫਿਰ ਵੀ ਆਪਾਂ ਨੇ ਕਟਾਉਣੇ ਪੈਂਦੇ ਨੇ ਕਿਉਂਕਿ ਵੱਡੇ ਵਾਲ ਝੜਦੇ ਜ਼ਿਆਦੇ। ਬਾਹਰ ਮੌਸਮ ਨੂੰ ਦੇਖ ਕੇ ਲੱਗਦਾ ਕਿ ਹਜੇ ਸਵੇਰ ਦੇ ਗਿਆਰਾਂ ਕੁ ਵਜੇ ਨੇ ਜਾਂ ਬਾਰਾਂ ਕੁ ਵਜੇ ਹੋਣੇ, ਪਰ ਤੁਸੀਂ ਯਕੀਨ ਨਹੀਂ ਕਰਨਾ, ਹੁਣ ਤਿੰਨ ਵਜੇ ਦਾ ਟਾਈਮ ਹੋ ਰਿਹਾ, ਮਤਲਬ ਟੋਟਲ ਦੋ ਵੱਜ ਕੇ ਤਰਤਾਲੀ ਮਿੰਟ ਹੋ ਰਹੇ ਨੇ, ਤਿੰਨ ਵੱਜਣ ਵਾਲੇ ਨੇ। ਲੱਗਦਾ ਨਹੀਂ ਵੀ ਇੰਨਾ ਟਾਈਮ ਹੋ ਰਿਹਾ ਹੋਊਗਾ। ਔਰ ਮੈਨੂੰ ਰੋਟੀ ਦਾ ਨਾਮ ਲੈਂਦੇ ਹੀ ਬਹੁਤ ਤੇਜ਼ ਭੁੱਖ ਵੀ ਲੱਗ ਗਈ।
ਦੱਸ ਨਹੀਂ ਸਕਦਾ ਜੀ ਕਿੰਨੇ ਜ਼ਿਆਦਾ ਟੇਸਟੀ ਨੇ ਇਹ, ਮਜ਼ਾ ਆਇਆ। ਤੇ ਇਹ ਕਿਹਨੂੰ ਕਿਹਨੂੰ ਪਸੰਦ ਨੇ ਚਾਹ ਨਾਲ ਪਰੌਂਠੇ ਖਾਣੇ? ਲਈ ਗਏ। ਰੋਟੀ ਖਾਣ ਤੋਂ ਬਾਅਦ ਘੱਟੋ ਘੱਟ ਮੈਨੇ ਡੇਢ ਘੰਟਾ ਆਰਾਮ ਕਰਿਆ। ਡੇਢ ਘੰਟਾ ਨਹੀਂ ਯਾਰ, ਤਿੰਨ ਘੰਟਾ, ਹਾਂ ਘੰਟੇ ਵਾਂਗੂ ਆਰਾਮ ਕਰਿਆ। ਚਾਰ ਵੱਜ ਕੇ ਵੀਹ ਮਿੰਟ ਹੋ ਗਏ ਹੋਣੇ ਹੁਣ ਤੇ ਮੇਰੀ ਜਿੰਮ ਜਾਣ ਦਾ ਟਾਈਮ ਹੋ ਗਿਆ। ਤੇ ਸੋ ਗਾਇਜ਼ ਆਪਾਂ ਨੇ ਕ੍ਰੇਟਿਨ ਨੂੰ ਪਾਣੀ ਦੇ ਵਿੱਚ ਪਾ ਲਿਆ ਤੇ ਥੋੜ੍ਹੇ ਟਾਈਮ ਦੇ ਵਿੱਚ ਹੁਣ ਬਿੰਦਰ ਆਊਗਾ ਤੇ ਅਸੀਂ ਗਊਸ਼ਾਲਾ ਦੇ ਵਿੱਚ ਜਾ ਕੇ ਆਵਾਂਗੇ ਤੇ ਉਹਨੂੰ ਕੋਈ ਕੰਮ ਹੈ ਗਊਸ਼ਾਲਾ ਦੇ ਵਿੱਚ। ਜਿੰਨੇ ਟਾਈਮ ਦੇ ਵਿੱਚ ਉਹ ਆਉਂਦਾ, ਉਨੇ ਟਾਈਮ ਦੇ ਵਿੱਚ ਮੈਂ ਕ੍ਰੇਟਿਨ ਪੀ ਕੇ ਰੈਡੀ ਹੋ ਜਾਣਾ। ਪੰਦਰਾਂ ਮਿੰਟ ਪਹਿਲਾਂ ਤੁਸੀਂ ਦੇਖੋਗੇ ਮੌਸਮ ਐ ਹੋ ਰਿਹਾ ਸੀ ਜਿਵੇਂ ਦਿਨ ਪੂਰਾ ਚੜ੍ਹਿਆ ਹੋਇਆ ਸੀ। ਇੱਕ ਦੋ ਮਿੰਟ ਦੇ ਵਿੱਚ ਹੀ ਐ ਹੋ ਗਿਆ ਜਿਵੇਂ ਬਹੁਤ ਜ਼ਿਆਦਾ ਹਨੇਰਾ ਹੋ ਗਿਆ, ਐ ਲੱਗਦਾ ਜਿਵੇਂ ਜਮੀ ਹਨੇਰਾ ਹੀ ਹੋ ਗਿਆ ਹੋਵੇ। ਤਾਂ ਲਓ ਗਾਇਜ਼, ਬਿੰਦਰ ਦਾ ਫੋਨ ਆ ਗਿਆ, ਬਿੰਦਰ ਵੀ ਆ ਗਿਆ ਤਾਂ ਚੱਲਦੇ ਉਹਦੇ ਨਾਲ। ਹੁਣ ਸ਼ੀਸ਼ੇ ਝਾੜ ਲਾ। ਕੀ ਹਾਲ ਹੈ?
ਐ ਦੱਸਣਾ
ਅੱਜ ਨਿਖਰਿਆ ਫਿਰਦਾ ਤੂੰ ਵੀ, ਵਾਲ ਕਟਾ ਦੇ ਮੈਂ ਵੀ।
ਨਿਖਰੇ ਕਰੂੰਗੇ ਯਾਰ। ਅੱਛਾ,
ਹੂੰ ਆਪਾਂ ਚਲਾ ਲਾ ਲੈਂਦੇ ਇੱਧਰ ਜਾਣਾ ਦੀ ਮੈਨੂੰ ਲੱਗਦਾ, ਅੱਗੇ ਨਿਕਲ ਗਏ।
ਤਬੀਅਤ ਖਰਾਬ ਆ ਨਾ।
ਇਹ ਤਾਂ ਕੀ ਲਿਆ ਇਹ ਗੁੜ? ਦੇਖੋ ਇਹਨਾਂ ਨੂੰ ਪਤਾ ਲੱਗ ਗਿਆ ਹੈ ਨਾ।
ਵਿਚਾਰੀ ਜਾਂ ਦੇਖ ਤਾਂ ਲੈ, ਅੱਜ ਕੱਲ੍ਹ ਇਦਾਂ ਦੀ ਗੱਲ ਆ।
ਹੂੰ ਉਹ ਆ ਗਈਆਂ ਦੇਖ ਇੱਧਰ।
ਹੂੰ
ਚੱਪਲਾਂ ਚੁੱਪਲਾਂ ਨਹੀਂ ਕੱਢਣ ਦੀ ਲੋੜ।
ਕੁਛ ਨੀ ਹੁੰਦਾ, ਹੋਰ ਕੀ ਆ। ਦੋ ਮਾੜਾ।
ਇਹ ਸਪੈਸ਼ਲ ਤੂੰ ਖਾਸਾ ਲਿਆ ਯਾਰ ਹਨਾ।
ਹੂੰ ਓਏ ਹੁੰਦਾ, ਕਦੇ ਪਾਇਆ ਹੈ ਨਹੀਂ ਯਾਰ, ਪਾ ਦਿੰਦੇ ਆ। ਕੀ ਪਤਾ ਆਪਾਂ ਨੂੰ ਕੀ ਪਤਾ।
ਓਏ ਹੋਏ, ਫੋਨ ਡਿੱਗ ਗਿਆ, ਇੱਕ ਮਿੰਟ ਚ ਖਾ ਜਾਣੀ। ਉਹ ਇੱਥੇ ਪੈਰ ਰੱਖ ਲਈਏ। ਉਹ ਦੇਖੋ ਕਿਵੇਂ ਆ ਗਈਆਂ ਸਾਰੀਆਂ। ਬਿੰਦਰ ਤੂੰ ਵੀ ਸੇਵਾ ਕਰਦਾ ਹਨਾ, ਵਧੀਆ।
ਸੇਵਾ ਤਾਂ ਕਰਨੀ ਪੈਂਦੀ ਆ ਪਰ ਯਾਰ।
ਦੇਖਾਂ ਮੈਂ ਵੀ ਪਾ ਕੇ ਥੋੜੀ ਜਿਹੀ।
ਲੈ ਪਾਲਾ ਪਾਲਾ, ਕੋਈ ਨਹੀਂ।
ਕਾਇ ਤਾਂ ਨਹੀਂ ਕੋਈ ਚੱਕਰ?
ਨਾ ਨਾ, ਪਾਲਾ, ਕੋਈ ਚੱਕਰ ਤੇ ਰੋਕਿਆ ਯਾਰ ਮੈंने।
ਓਏ ਨਹੀਂ, ਮੈਂ ਤਾਂ ਊਂ ਗੱਲ ਕਰਦਾ।
ਨਾ ਨਾ।
ਮੈਂ ਕਿਹਾ ਚੱਲ ਥੋੜੀ ਜਿਹੀ ਸੇਵਾ ਕਰਾਈਏ, ਮੈਂ ਤਾਂ ਇੰਨਾ ਕੁ ਬਹੁਤ ਆ। ਚਲੋ ਜੀ,
ਚੱਲ ਇਹਨੂੰ ਹੁੰਦਾ ਯਾਰ ਮਿੱਠਾ ਤਾਂ ਪਾਣੀ ਵਧੀਆ ਰਹਿੰਦਾ।
ਹੂੰ ਇਹਨੂੰ ਜ਼ਿਆਦਾ ਹੋ ਰਹੀ ਆ ਯਾਰ ਨਾ।
ਅੱਛਾ ਲੈ ਲੈ, ਤੂੰ ਖਾ ਲੈ, ਲੈ ਤੂੰ ਖੁਸ਼ ਰਹਿ, ਹੈ ਕਿ ਤੂੰ ਖੁਸ਼ ਰਹਿ, ਬਾਕੀ ਗੱਲ ਛੱਡ।
ਤੂੰ ਖੁਸ਼ ਰਹਿ। ਹੂੰ ਉਹ ਉਧਰ ਜੇ ਵੀ ਸੱਟ ਦੇ, ਉਹ ਉਧਰ ਸੱਟ ਦੇ, ਪਰਾਂ ਸੱਟ ਦੇ। ਬਹੁਤ ਟਾਈਮ ਬਾਅਦ ਆਇਆ ਹੂੰ ਮੈਂ ਉਰੇ। ਸੋਹਣਾ ਯਾਰ ਮਾਹੌਲ ਉਰੇ ਦਾ ਨਾ।
ਹਾਂ,
ਚਲੋ ਜੀ। ਚਿੜੀ ਚੋਂਚ ਭਰ ਕੇ ਗਈ, ਨਦੀ ਨਾ ਘਟਿਓ ਨੀਰ, ਦਾਨ ਦੀਏ ਤਨ ਨਾ ਘਟੇ, ਕਹਿ ਗਏ ਸੰਤ ਕਬੀਰ। ਸਹੀ ਗੱਲ ਆ। ਹੂੰ ਅੱਛਾ।
ਜੇ ਕਿਸੇ ਬਾਰੇ ਆਪਾਂ ਮਾੜਾ ਸੋਚਾਂਗੇ, ਲੋੜ ਹੀ ਨਹੀਂ ਹੈਗੀ ਉਹ ਸੋਚਣ ਦੀ, ਆਪਣੇ ਨਾਲ ਮਾੜਾ ਹੋਊਗਾ।
ਹੂੰ ਹਾਂ
ਜੇ ਚੰਗਾ ਸੋਚਾਂਗੇ ਹਰੇਕ ਦੇ ਲਈ ਨਾ, ਸਾਰਿਆਂ ਨੇ ਚੰਗਾ ਸੋਚਾਂਗੇ ਤਾਂ ਸਾਰੇ ਰੱਬ ਵੀ ਕਹੂਗਾ ਵੀ ਹਾਂ ਜੇ ਆਹ ਚੰਗਾ ਸੋਚਦਾ ਨਾ, ਇਹਦਾ ਚੰਗਾ ਕਰਨਾ ਚਾਹੀਦਾ ਮੈਨੂੰ।
ਹੂੰ ਸਹੀ ਗੱਲ ਹੈ। ਚੱਲ ਲੈ ਬਈ, ਪਹੁੰਚ ਗਏ ਆਪਾਂ ਜਿੰਮ ਤੇ। ਹਾਂ ਉਰੇ ਠੀਕ, ਉਰੇ ਠੀਕ ਆ ਗਈ। ਖੜਾ ਹੋ ਕੇ ਬਣਾ। ਓ ਹੋ ਯਾਰ, ਮੀਂਹ ਦਾ ਮੌਸਮ ਹੋ ਰਿਹਾ ਨਾ, ਜਾਣ ਚ ਫਾਇਦਾ ਹੁਣ ਟਾਈਮ ਨਾਲ ਘਰੇ ਯਾਰ। ਚੱਲ ਬਈ ਮੁੰਡਿਆ।
ਹਲਮ ਹਾਂ
ਤਾਂ ਫਾਈਨਲੀ ਅੱਜ ਦਾ ਵਰਕਆਊਟ ਖਤਮ ਹੋ ਗਿਆ ਤੇ ਹੁਣ ਜਾ ਰਹੇ ਹਾਂ ਆਪਾਂ ਦੁਕਾਨ ਤੇ, ਦੁਕਾਨ ਤੋਂ ਫਿਰ ਘਰੇ ਚੱਲਾਂਗੇ ਕਿਉਂਕਿ ਮੌਸਮ ਖਰਾਬ ਆ।
ਹਾਂ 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 ਬਸ ਆ ਗਏ, ਆ ਰਹੇ ਆ। ਪੈਸੇ ਨਹੀਂ ਹੈਗੇ, ਛੱਡ।
ਲੈ ਵੀ ਬਿੰਦਰਾ, ਰੋਕ ਦੇ ਗੱਡੀ ਉਰੇ। ਓਕੇ
ਬਾਏ।
ਠੀਕ ਹੈ, ਚੱਲ ਓਕੇ। ਹੁਣ ਫਟਾਫਟ ਘਰੇ ਚੱਲਦੇ ਆ। ਨਹੀਂ ਨਹੀਂ, ਲਾਈਟ ਭੱਜ ਗਈ ਕਿ ਹੈ ਹੀ ਨਹੀਂ? ਹੈਗੀ ਆ ਓਏ। ਤਾਂ ਜੀ ਪ੍ਰੋਟੀਨ ਪੀ ਕੇ ਫਟਾਫਟ ਘਰੇ ਜਾਣਾ ਪਊਗਾ ਕਿਉਂਕਿ ਮੌਸਮ ਹੋ ਰਿਹਾ ਖਰਾਬ, ਬਾਰਿਸ਼ ਨੇ ਆਪਾਂ ਨੂੰ ਜੇ ਘੇਰ ਲਿਆ, ਜੇ ਉੱਪਰ ਕਣੀਆਂ ਪੈ ਗਿਆ, ਬਿਮਾਰ ਹੋ ਗਏ ਤਾਂ ਆਪਣਾ ਕੰਮ ਹੋ ਜਾਊਗਾ ਖਰਾਬ, ਕਿਉਂਕਿ ਅੱਜ ਕੱਲ੍ਹ ਬੁਖਾਰ ਵੀ ਬਹੁਤ ਜ਼ਿਆਦਾ ਭੈੜਾ ਚੱਲ ਰਿਹਾ ਤੇ ਉਹ ਲੰਗੜਾ ਜਿਹਾ ਬੁਖਾਰ ਹੈਗਾ ਜਿਹੜਾ ਕਿ ਫੜ ਕੇ ਫੜ ਲੈਂਦਾ ਬੰਦੇ ਨੂੰ, ਫਿਰ ਮੁੜ ਕੇ ਛੱਡਦਾ ਕੋਈ ਨਹੀਂ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਫਟਾਫਟ ਜਾਣ 'ਚ ਫਾਇਦਾ ਘਰੇ। ਤਾਂ ਕਿ ਜੀ ਲਾਈਫ ਬਹੁਤ ਜ਼ਿਆਦਾ ਛੋਟੀ ਹੈ, ਆਪਦੀ ਲਾਈਫ ਨੂੰ ਰਿਕਾਰਡ ਕਰਦੇ ਰਹੋ। ਹੌਲੀ ਹੌਲੀ ਕਰਕੇ ਦਿਨ ਲੰਘੀ ਜਾਂਦੇ ਨੇ, ਆਪਣੀ ਲਾਈਫ ਦੇ ਦਿਨ ਘਟੀ ਜਾਂਦੇ ਨੇਗੇ, ਤਾਂ ਕਿਉਂ ਨਾ ਆਪਾਂ ਇਹਨਾਂ ਨੂੰ ਰਿਕਾਰਡ ਕਰ ਲਈਏ, ਕਿਉਂ ਨਾ ਇਹਨਾਂ ਦੀ ਯਾਦਾਂ ਬਣਾ ਲਈਏ। ਅੱਜ ਤੋਂ ਦਸ ਦਿਨਾਂ ਬਾਅਦ ਆਪਾਂ ਨੂੰ ਯਾਦ ਨਹੀਂ ਰਹਿੰਦਾ ਕਿ ਆਪਾਂ ਨੇ ਕੀ ਕੁਛ ਕਰਿਆ ਸੀ। ਡਿਟੇਲ ਦੇ ਵਿੱਚ ਯਾਦ ਰੱਖਣਾ ਤਾਂ ਵਲੋਗਿੰਗ ਕਰਨੀ ਪਊਗੀ। ਪਹਿਲਾਂ ਦੇ ਲੋਕ ਹੁੰਦੇ ਤੇ ਬੁੱਕਾਂ ਲਿਖਦੇ ਤੇ ਆਪਦੀ ਲਾਈਫ ਨੂੰ ਬੁੱਕ ਦੇ ਉੱਤੇ ਲਿਖਦੇ ਹੁੰਦੇ ਤੇਗੇ, ਪਰ ਹੁਣ ਦੇ ਟਾਈਮ ਦੇ ਵਿੱਚ ਤਾਂ ਆਪਾਂ ਰਿਕਾਰਡ ਕਰ ਸਕਦੇ ਹੈਗੇ, ਉਹ ਵੀ ਬਹੁਤ ਜ਼ਿਆਦਾ ਫਾਸਟ। ਜਿੰਨੀਆਂ ਹੁਣ ਮੈਨੇ ਗੱਲਾਂ ਬੋਲੀਆਂ ਨੇਗੀਆਂ, ਜੇ ਕਿਤੇ ਇਹ ਆਪਾਂ ਲਿਖਣ ਬਹਿੰਦੇ ਤਾਂ ਬਹੁਤ ਟਾਈਮ ਲੱਗ ਜਾਂਦਾ।
ਹੁਣ ਜਿਵੇਂ ਜਿਵੇਂ ਆਪਾਂ ਨੂੰ ਮਨ ਦੇ ਵਿੱਚ ਗੱਲਾਂ ਆਈ ਜਾਂਦੀਆਂ ਨੇ, ਆਪਾਂ ਬੋਲੀ ਜਾ ਰਹੇ ਹਾਂਗੇ, ਠੀਕ ਹੈ, ਤੇ ਰਿਕਾਰਡ ਹੋਈ ਜਾਂਦਾ ਗਾ। ਹੌਲੀ ਹੌਲੀ ਆਪਣੀ ਸਾਰੀ ਲਾਈਫ ਰਿਕਾਰਡ ਕਰ ਲਾਂਗੇ ਆਪਾਂ। ਬਣੇ ਰਿਹਾ ਕਰੋ ਵੀਡੀਓ ਦੇ ਵਿੱਚ। I hope, ਮੈਂ ਉਮੀਦ ਕਰਦਾ ਕਿ ਬਹੁਤ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੰਟਰਸਟਿੰਗ ਬਲੌਗ ਲੈ ਕੇ ਆਉਂਗਾ ਤੇ ਜਿਹੜੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਚੱਲਦਾ ਗਾ ਘਰੇ ਤੇ ਬਸ ਥੋੜ੍ਹਾ ਜਿਹਾ ਰਹਿ ਗਿਆ, ਇੰਨਾ ਪੀ ਲਿਆ, ਇੰਨਾ ਕੁ ਰਹਿ ਗਿਆ ਬਸ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ।
Hello, Dad.
Hello ਕਰ ਦੇ, ਹੈਲੋ ਕਰ ਦੇ। ਹਾਂ, ਬਾਹਰ ਬਾਰਿਸ਼ ਖਾਸੀ ਹੋ ਰਹੀ ਹੈ ਨਾ। ਕੜੀ ਚੌਲ ਬਣੇ ਨੇ ਅੱਜ ਆਪਣੇ ਘਰੇ ਹੈ। ਚੌਲ ਦੇਖਣ ਨੂੰ ਤਾਂ ਬਹੁਤ ਸਵਾਦ ਲੱਗ ਰਹੇ ਨੇਗੇ, ਬਹੁਤਾ ਬਹੁਤਾ ਬਹੁਤਾ। ਠੀਕ ਹੈ ਜੀ, ਅੱਜ ਬਣੇ ਨੇ ਆਪਣੇ ਘਰੇ ਕੜੀ ਚੌਲ ਤੇ ਹੁਣ ਕੜੀ ਚੌਲ ਟੇਸਟ ਕਰਕੇ ਦੇਖਦੇ ਹਾਂ ਕਿਵੇਂ ਨੇ। ਹੂੰ ਖਾਸੇ ਟਾਈਮ ਬਾਅਦ ਬਣਾਏ ਨੇ ਨਾ ਮੈਂ। ਬਾਹਰ ਮੀਂਹ ਪੈ ਰਿਹਾ ਤੇ ਐ ਰਜਾਈ 'ਚ ਬੈਠ ਕੇ ਮੂੰਗਫਲੀਆਂ ਖਾਣ ਦਾ, ਗੱਲਾਂ ਬਾਤਾਂ ਕਰਨ ਦਾ ਸਵਾਦ ਅਲੱਗ ਹੁੰਦਾ ਹਨਾ, ਬਹੁਤ ਘੈਂਟ ਲੱਗਦਾ ਗਾ।
ਮੈਨੂੰ
ਉਰੇ ਰੱਖ ਲਾ ਮੈਂ ਕੱਲ ਲਿਆਂਦੇ ਦੇ ਮੂੰਗਫਲੀਆਂ ਨਾ ਇਹ। ਨੂਰ, ਕਿੰਨੀਆਂ ਮੂੰਗਫਲੀਆਂ ਖਾ ਗਈ ਤੂੰ?
ਇੰਨੀਆਂ।
ਹੂੰ।
Hello, Dad.
Hey guys,
Hey, Dad.
good morning,
Good morning.
welcome to my new vlog. ਤਾਂ ਚਲੋ ਗਾਇਸ, ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope guys ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਗਾਇਸ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਸ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਟੇਕ ਕੇਅਰ, ਬਾਏ ਬਾਏ ਮਿੱਤਰੋ।